ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਕਰਾਂਗੇ ਬੜਾ ਹੀ Orgenic ਫੇਸ਼ੀਅਲ, ਮੀਨਸ Freshfruits ਦਾ ਆਪਾਂ ਜਿਹੜਾ ਫੇਸ਼ੀਅਲ ਕਰਾਂਗੇ, ਜਿਹਦੇ ਵਿੱਚ ਕੋਈ ਵੀ ਕੈਮੀਕਲ ਯੂਜ਼ ਨਹੀਂ ਕਰਾਂਗੇ। ਤੇ ਇਹ ਫੇਸ਼ੀਅਲ ਆਪਾਂ ਕਿਸੇ ਵੀ ਸਕਿਨ ਤੇ, ਕਿਸੇ ਵੀ ਏਜ ਤੇ ਕਿਸੇ ਦੇ ਵੀ ਕਰ ਸਕਦੇ ਹਾਂ, ਲਾਈਕ ਜੈਂਟਸ, ਲੇਡੀਜ਼ ਤੇ ਕਿਸੇ ਦੇ ਵੀ ਆਪਾਂ ਇਹ ਫੇਸ਼ੀਅਲ ਕਰ ਸਕਦੇ ਹਾਂ, ਜਿਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੋਏਗਾ। ਚਾਹੇ ਆਪਣੇ ਫੇਸ ਤੇ ਕੋਈ ਵੀ ਪ੍ਰੋਬਲਮ ਆ ਤਾਂ ਆਪਾਂ ਇਸ ਫੇਸ਼ੀਅਲ ਨੂੰ ਕਰ ਸਕਦੇ ਹਾਂ। ਇਧਰ ਵਾਰਿਸ ਤੇ ਸਿਫਤ ਵੀ ਅੱਜ ਮੇਰੇ ਨਾਲ ਸੈਲੂਨ 'ਚ ਆਏ ਸੀ, ਮੰਮੀ ਘਰ ਨਹੀਂ ਸੀ, ਤੇ ਇੱਥੇ ਨਾਲ ਸਟ੍ਰਾਬੇਰੀ ਖਾ ਰਹੇ ਆ ਤੇ ਨਾਲ ਆਪਾਂ ਸਟ੍ਰਾਬੇਰੀ ਦਾ Juice ਕੱਢ ਕੇ ਆਪਾਂ ਫੇਸ਼ੀਅਲ ਕਰਾਂਗੇ। ਹੁਣ ਆਪਾਂ ਟਮਾਟਰ ਲਏ, ਟਮਾਟਰ ਨੂੰ ਵੀ ਆਪਾਂ ਗ੍ਰਾਈਂਡ ਕਰਾਂਗੇ, ਸਟ੍ਰਾਬੇਰੀ ਨੂੰ ਵੀ ਗ੍ਰਾਈਂਡ ਕਰਨਾ, ਔਰੇਂਜ ਨੂੰ ਵੀ, ਤੇ ਆਪਾਂ ਇਹਨਾਂ ਸਾਰਿਆਂ ਦਾ Juice ਲੈਣਾ। Juice ਲੈ ਕੇ ਆਪਾਂ ਫੇਸ਼ੀਅਲ ਕਰਾਂਗੇ ਕਿ ਜਿਹੜਾ ਇਸ ਫੇਸ਼ੀਅਲ ਦਾ ਬਹੁਤ ਜ਼ਿਆਦਾ ਬੈਨੀਫਿਟ ਹੁੰਦਾ ਸਕਿਨ ਤੇ, ਕੋਈ ਵੀ ਮਤਲਬ ਪ੍ਰੋਬਲਮ ਨਹੀਂ ਹੁੰਦੀ। ਤੇ ਆਪਾਂ ਬਿਲਕੁਲ ਹੀ ਨੈਚੁਰਲ ਚੀਜ਼ਾਂ ਇਹਦੇ ਵਿੱਚ ਯੂਜ਼ ਕਰਨੀਆਂ, ਕੋਈ ਵੀ ਬਾਹਰਲੀ ਚੀਜ਼ ਯੂਜ਼ ਨਹੀਂ ਕਰਾਂਗੇ। ਤੇ ਅੱਜ ਕੱਲ੍ਹ ਸੱਚੀ ਇਹਦੀ ਡਿਮਾਂਡ ਬਹੁਤ ਜ਼ਿਆਦਾ ਵੱਧ ਗਈ ਹੈ। ਸਾਡੇ ਕੋਲ ਬਹੁਤ ਸਾਰੇ ਕਲਾਇੰਟਸ ਆਉਂਦੇ ਨੇ ਜਿਹੜੇ ਨੈਚੁਰਲ ਫਰੂਟਸ ਦਾ ਹੀ ਜਿਹੜਾ ਵਾ ਫੇਸ਼ੀਅਲ ਕਰਵਾਉਣਾ ਪਸੰਦ ਕਰਦੇ ਨੇ, ਕਿਉਂਕਿ ਕੁੜੀਆਂ ਨੂੰ ਅੱਜ ਕੱਲ੍ਹ ਬਹੁਤ ਹੁੰਦਾ ਵਾ ਕਿ ਹਾਂ, ਅਸੀਂ ਆਪਣੀ ਸਕਿਨ ਨਾਲ ਕੋਈ ਵੀ ਛੇੜਖਾਨੀ ਨਹੀਂ ਕਰਨੀ, ਤੇ ਇਸ ਕਰਕੇ ਸਾਰੇ ਇਹਨਾਂ ਫੇਸ਼ੀਅਲ ਨੂੰ ਜ਼ਿਆਦਾ ਪ੍ਰੈਫਰ ਕਰਦੇ ਕਿ ਅਸੀਂ ਜਿਹੜੇ ਨੈਚੁਰਲ ਫੇਸ਼ੀਅਲ ਕਰਵਾਈਏ, ਜਿਨ੍ਹਾਂ ਦਾ ਗਲੋ ਵੀ ਬਹੁਤ ਹੁੰਦਾ ਤੇ ਕੋਈ ਵੀ ਸਾਈਡ ਇਫੈਕਟ ਨਹੀਂ ਆਉਂਦਾ। ਤੇ ਉਹਦੇ ਲਈ ਆਪਾਂ ਸਾਰੇ ਜਿਹੜੇ ਪ੍ਰੋਡਕਟ ਉਹ ਤਿਆਰ ਕਰ ਲਏ ਜੇ ਜੋ ਆਪਾਂ ਨੂੰ ਚਾਹੀਦਾ ਸੀ। ਤੁਹਾਡੇ ਸਾਹਮਣੇ ਆਪਾਂ ਸਟ੍ਰਾਬੇਰੀ ਦਾ Juice ਲਿਆ, ਟਮਾਟਰ ਦਾ ਔਰ ਔਰੇਂਜ ਦਾ, ਤੇ ਨਾਲ ਹੀ ਆਪਾਂ ਉਹਦੇ ਵਿੱਚ ਹੁਣ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਆਪਾਂ ਲੈ ਲਿਆ ਕਲੀਨਜ਼ਿੰਗ ਵਾਸਤੇ ਦਹੀਂ ਲੈਣਾ। ਦਹੀਂ ਤੇ ਤਿੰਨੋਂ Juice ਨੂੰ ਮਿਕਸ ਕਰਕੇ ਆਪਾਂ ਫੇਸ ਤੇ ਚੰਗੀ ਤਰ੍ਹਾਂ ਸਪਰੈਡ ਕਰਕੇ ਉਹਦੀ ਬੜੇ ਵਧੀਆ ਤਰੀਕੇ ਨਾਲ ਕਲੀਨਜ਼ਿੰਗ ਕਰਨੀ ਆ। ਤੇ ਇਹਦੇ ਵਿੱਚ ਆਪਾਂ ਜਿਵੇਂ ਪਾਣੀ ਦਾ ਟੱਚ ਲੈਂਦੇ ਹਾਂ ਤਾਂ ਆਪਾਂ ਇਹਦੇ ਵਿੱਚ ਜਿਹੜਾ ਤਿੰਨੋਂ Juice ਜਿਹੜੇ ਮਿਕਸ ਕਰਕੇ ਟੱਚ ਲੈ ਸਕਦੇ ਹਾਂ। ਤੇ ਤਿੰਨੋਂ ਚੀਜ਼ਾਂ ਨੂੰ ਮਿਕਸ ਕਰ ਲਿਆ, ਮਤਲਬ ਇਹਦੇ ਵਿੱਚ ਆਪਾਂ ਸਿਰਫ ਦਹੀਂ ਪਾਉਣਾ। ਜਿਹੜਾ ਵੀ ਤੁਸੀਂ ਫਰੂਟ ਲੈ ਰਹੇ ਹੋ, ਕਲੀਨਜ਼ਿੰਗ ਕਰਨ ਵੇਲੇ ਆਪਾਂ ਇਹਦੇ ਵਿੱਚ ਦਹੀਂ ਮਿਕਸ ਕਰਾਂਗੇ, ਜਿਹਦੇ ਨਾਲ ਫੇਸ ਬਹੁਤ ਵਧੀਆ ਕਲੀਨ ਹੋ ਜਾਂਦਾ, ਪੋਰਸ ਜਿਹੜੇ ਬੜੇ ਕਲੀਨ ਹੋ ਜਾਂਦੇ ਆ। ਚਾਹੇ ਆਇਲੀ ਸਕਿਨ ਆ, ਚਾਹੇ ਡਰਾਈ ਸਕਿਨ ਆ, ਸੈਂਸਿਟਿਵ ਸਕਿਨ ਆ, ਤਾਂ ਉਹ ਇਹ ਫੇਸ਼ੀਅਲ ਕਰ ਸਕਦੇ ਨੇ, ਕਿਸੇ ਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਤੇ ਜਸਟ ਹੁਣ ਆਪਾਂ ਪਹਿਲੇ ਸਟੈਪ ਦੇ ਵਿੱਚ ਆਪਾਂ ਇਹਦੇ ਵਿੱਚ ਜਿਹੜਾ ਦਹੀਂ ਜਿਹੜਾ ਉਹੀ ਮਿਕਸ ਕਰਾਂਗੇ, ਦਹੀਂ ਦੇ ਵਿੱਚ ਆਪਾਂ Juice ਪਾਵਾਂਗੇ। ਪਹਿਲਾ ਸਟੈਪ ਕਰਨ ਤੋਂ ਬਾਅਦ ਹੀ ਬੜਾ ਵਧੀਆ ਰਿਜ਼ਲਟ ਆ ਜਾਂਦਾ, ਫੇਸ ਬਹੁਤ ਕਲੀਨ ਹੋ ਜਾਂਦਾ, ਮਤਲਬ ਬਿਲਕੁਲ ਫਰੈਸ਼ ਫਰੈਸ਼ ਫੀਲ ਹੋਣ ਲੱਗ ਪੈਂਦਾ, ਕਿਉਂਕਿ ਨੈਚੁਰਲ ਚੀਜ਼ਾਂ ਦਾ ਰਿਜ਼ਲਟ ਵੀ ਜਿਹੜਾ ਨੈਚੁਰਲ ਹੀ ਮਿਲਦਾ ਏ। ਇਹ ਫੇਸ਼ੀਅਲ ਤੁਸੀਂ ਮਹੀਨੇ ਵਿੱਚ ਦੋ ਵਾਰ ਵੀ ਕਰ ਸਕਦੇ ਹੋ, ਮੰਥਲੀ ਦੋ ਟਾਈਮ ਕਰ ਸਕਦੇ ਹੋ, ਕੋਈ ਪ੍ਰੋਬਲਮ ਨਹੀਂ। ਹੁਣ ਆਪਾਂ ਫੇਰ ਜਿਹੜੀ ਸਟ੍ਰਾਬੇਰੀ ਆ ਉਹਦੀ ਸਮੂਦੀ ਤਿਆਰ ਕੀਤੀ ਸੀ ਉਹ ਲੈ ਲਾਂਗੇ, ਨਾਲ ਟਮਾਟਰ ਦਾ ਜਿਹੜਾ Juice ਕੀਤਾ ਸੀ ਤਿਆਰ ਉਹ ਲੈ ਲਾਂਗੇ, ਤੇ ਔਰੇਂਜ ਦਾ ਲੈ ਕੇ ਆਪਾਂ ਇਹਨਾਂ ਦੇ ਵਿੱਚ ਹੁਣ ਚੌਲਾਂ ਦਾ ਆਟਾ, ਰਾਈਸ ਫਲੋਰ ਜਿਹੜਾ ਮਿਕਸ ਕਰਾਂਗੇ। ਇਹਦੇ ਨਾਲ ਆਪਣਾ ਸੈਕਿੰਡ ਸਟੈਪ ਤਿਆਰ ਹੋ ਜਾਏਗਾ, ਸਕਰੱਬ। ਆਪਾਂ ਸਕਰੱਬ ਵੀ ਬਹੁਤ ਨੈਚੁਰਲ ਤਰੀਕੇ ਨਾਲ ਰੈਡੀ ਕੀਤਾ ਹੋਇਆ, ਕੋਈ ਵੀ ਆਰਟੀਫਿਸ਼ੀਅਲ ਮੀਨਸ ਕੋਈ ਵੀ ਕੈਮੀਕਲ ਪ੍ਰੋਡਕਟ, ਆਪਾਂ ਕੋਈ ਵੀ ਬਾਹਰਲਾ ਪ੍ਰੋਡਕਟ ਇਹਦੇ ਵਿੱਚ ਐਡ ਨਹੀਂ ਕੀਤਾ। ਤੇ ਇਹ ਜਦੋਂ ਆਪਾਂ ਕਰਨਾ, ਇਹ ਸੈਂਸਿਟਿਵ ਸਕਿਨ ਵਾਲੇ ਥੋੜ੍ਹਾ ਧਿਆਨ ਰੱਖ ਲੈਣ, ਕਿਉਂਕਿ ਇਹਦੇ ਵਿੱਚ ਆਪਾਂ ਚੌਲਾਂ ਦਾ ਆਟਾ ਲੈ ਰਹੇ ਹਾਂ ਸਕਰਬ ਕਰਨ ਵਾਸਤੇ, ਤਾਂ ਸਕਿਨ ਦੇ ਉੱਪਰ ਬਹੁਤ ਹੀ ਧਿਆਨ ਦੇ ਨਾਲ ਕਰਨ। ਅਦਰਵਾਈਜ਼ ਵੈਸੇ ਕੋਈ ਪ੍ਰੋਬਲਮ ਨਹੀਂ ਆਉਂਦੀ, ਬਟ ਫਿਰ ਵੀ ਇਹਦੇ ਵਿੱਚ ਗ੍ਰੈਨੂਲਸ ਹੁੰਦੇ ਨੇ ਥੋੜ੍ਹੇ ਥੋੜ੍ਹੇ। ਤੁਸੀਂ ਬੜਾ ਹੀ ਸਲਾਈਟਲੀ ਇਹਨੂੰ ਬੜੇ ਸਲੋ ਮੋਸ਼ਨ ਦੇ ਨਾਲ ਆਪਾਂ ਸਕਰਬਿੰਗ ਕਰਨੀ ਹੈ ਫੇਸ ਤੇ। ਸਕਰਬਿੰਗ ਕਰਨ ਲਈ ਆਪਾਂ ਤਿੰਨੋਂ Juice ਲੈ ਲਏ ਤੇ ਉਹਦੇ ਵਿੱਚ ਆਪਾਂ ਚੌਲਾਂ ਦਾ ਆਟਾ ਜਿਹੜਾ ਉਹ ਮਿਕਸ ਕਰ ਲਿਆ ਤੇ ਆਪਾਂ ਹਲਕੀ ਹਲਕੀ ਸਕਰਬਿੰਗ ਕਰਾਂਗੇ। ਸਕਰਬਿੰਗ ਵੀ ਬਹੁਤ ਵਧੀਆ ਹੁੰਦੀ, ਬਹੁਤ ਵਧੀਆ ਰਿਜ਼ਲਟ ਆਉਂਦਾ ਇਸ ਫੇਸ਼ੀਅਲ ਦਾ ਤੇ ਬੜੇ ਹੀ ਪਿਆਰ ਦੇ ਨਾਲ ਆਪਾਂ ਇਹਨੂੰ ਕਰ ਸਕਦੇ ਹਾਂ। ਸੈਲੂਨ 'ਚੋਂ ਕਰਵਾ ਸਕਦੇ ਹੋ ਤੇ ਘਰੇ ਵੀ ਕਰ ਸਕਦੇ ਹੋ, ਬਟ ਸੈਲੂਨ 'ਚ ਕਰਨ ਲਈ ਮਿਹਨਤ ਬਹੁਤ ਲੱਗਦੀ ਹੈ, ਘਰੇ ਵੀ ਕਰਨ ਲਈ ਬਹੁਤ ਸੈਲੂਨ ਵਾਲੇ ਨਹੀਂ ਕਰਦੇ, ਬਟ ਆਪਾਂ ਇਸ ਚੀਜ਼ ਨੂੰ ਲਾਈਕ ਕਰਦੇ ਹਾਂ, ਵਧੀਆ ਆਪਾਂ ਇਹਨੂੰ ਪਸੰਦ ਵੀ ਕਰਦੇ ਹਾਂ, ਇਸ ਕਰਕੇ ਆਪਾਂ ਫੇਸ਼ੀਅਲ ਕਰ ਦਿੰਦੇ ਹਾਂ ਹਰੇਕ ਦੇ। ਬਹੁਤ ਕਲਾਇੰਟਸ ਆ ਰਹੇ ਤੇ ਨਾਲ ਹੀ ਆਪਾਂ ਲਿਪਸ 'ਤੇ ਵੀ ਸਕਰਬਿੰਗ ਕਰ ਰਹੇ ਹਾਂ ਉਹਦੇ ਨਾਲ ਹੀ। ਹੁਣ ਜਿਵੇਂ ਸੀਜ਼ਨ ਚੱਲ ਰਿਹਾ ਨਾ ਸਰਦੀ ਦਾ, ਤੇ ਉਹਦੇ ਕਰਕੇ ਲਿਪਸ ਆਪਣੇ ਥੋੜ੍ਹੇ ਜਿਹੇ ਫਟ ਜਾਂਦੇ ਆ ਤੇ ਆਪਾਂ ਲਿਪਸ ਦੇ ਉੱਪਰ ਵੀ ਹਲਕੀ ਹਲਕੀ ਜਿਹੜੀ ਸਕਰਬਿੰਗ ਕਰਾਂਗੇ ਤੇ ਜਿਹੜੇ ਲਿਪਸ ਆ ਉਹਨਾਂ ਨੂੰ ਵੀ ਜਿਹੜਾ ਮੋਇਸਚਰਾਈਜ਼ਰ ਮਿਲੇ। ਤੇ ਆਪਣਾ ਸੈਕਿੰਡ ਸਟੈਪ ਸੀਗਾ ਸਕਰਬ, ਤੇ ਇਹਦੇ ਨਾਲ ਹੀ ਆਪਾਂ ਸਟੀਮ ਵੀ ਦੇਵਾਂਗੇ ਹਲਕੀ ਜਿਹੀ, ਜਿਵੇਂ ਫੇਸ ਤੇ ਬਲੈਕ ਹੈਡਸ ਵਗੈਰਾ ਹੁੰਦੇ ਆ ਆਪਾਂ ਬਹੁਤ ਹੀ ਈਜ਼ੀਲੀ ਰਿਮੂਵ ਕਰ ਸਕੀਏ। ਤੇ ਨਾਲ ਹੀ ਆਪਾਂ ਜਿਹੜੀ ਸਟੀਮ ਦੇ ਰਹੇ ਹਾਂ ਤੇ ਆਪਾਂ ਇਹਨੂੰ ਰਿਮੂਵ ਕਰਨ ਤੋਂ ਬਾਅਦ ਵੀ ਡਾਇਰੈਕਟ ਵੀ ਸਟੀਮ ਦੇਵਾਂਗੇ। ਬਲੈਕ ਹੈਡਸ, ਵਾਈਟ ਹੈਡਸ ਜਿਹੜੇ ਵੀ ਆਪਾਂ ਆਪਣੇ ਫੇਸ ਤੋਂ ਰਿਮੂਵ ਕਰ ਸਕੀਏ, ਫੇਸ ਨੂੰ ਵਧੀਆ ਕਲੀਨ ਕਰ ਸਕੀਏ, ਪੋਰਸ ਜਿਹੜੇ ਕਲੀਨ ਹੋ ਜਾਣ। ਤਾਂ ਹੁਣ ਜਿਹੜਾ ਆਪਣਾ ਸੈਕਿੰਡ ਸਟੈਪ ਵੀ ਖਤਮ ਹੋਣ ਵਾਲਾ, ਤੇ ਹੁਣ ਆਪਾਂ ਸੈਕਿੰਡ ਸਟੈਪ ਨੂੰ ਕਲੀਨ ਕਰਾਂਗੇ, then ਆਪਾਂ ਹਲਕੀ ਜਿਹੀ ਸਟੀਮ ਦੇਵਾਂਗੇ। ਤੇ ਸਟੀਮ ਤੁਸੀਂ ਸਕਿਨ ਟਾਈਪ ਦੇ ਅਕੋਰਡਿੰਗ ਹੀ ਦੇਣੀ ਆ। ਸੈਂਸਿਟਿਵ ਸਕਿਨ ਵਾਲੇ ਜਿਹੜੇ ਆ ਉਹ ਸਟੀਮ ਨੂੰ ਅਵੋਇਡ ਕਰਨ, ਉਹ ਸਟੀਮ ਨਾ ਲੈਣ, ਕਿਉਂਕਿ ਉਹਨਾਂ ਦੇ ਫੇਸ 'ਤੇ ਵੀ ਜ਼ਿਆਦਾ ਬਲੈਕ ਹੈਡਸ, ਕੋਈ ਵੀ ਵਾਈਟ ਹੈਡਸ ਨਹੀਂ ਹੁੰਦੇ। ਵੈਸੇ ਵੀ ਸਕਿਨ ਬਹੁਤ ਜ਼ਿਆਦਾ ਉਹਨਾਂ ਦੀ ਸੈਂਸਿਟਿਵ ਹੁੰਦੀ ਆ ਤੇ ਉਹ ਥੋੜ੍ਹਾ ਧਿਆਨ ਰੱਖਣ, ਕੋਈ ਵੀ ਜਿਹੜਾ ਹਾਰਸ਼ ਜਾਂ ਐਕਸਟਰੈਕਟਰ ਵਗੈਰਾ ਕੁਛ ਵੀ ਯੂਜ਼ ਨਾ ਕਰਿਆ ਕਰੋ। ਤੇ ਹੁਣ ਆਪਾਂ ਸੈਕਿੰਡ ਸਟੈਪ ਵੀ ਜਿਹੜਾ ਕਲੀਨ ਕਰ ਦਿੱਤਾ, then ਹੁਣ ਆਪਾਂ ਸਿੱਧੀ 2 ਕੁ ਮਿੰਟ ਡਾਇਰੈਕਟ ਜਿਹੜੀ ਸਟੀਮ ਦੇਵਾਂਗੇ ਕਿ ਜਿਹੜੇ ਮਤਲਬ ਪੋਰਸ ਆ ਜਿਹੜੇ ਥੋੜ੍ਹੇ ਜਿਹੇ ਲੂਜ਼ ਹੋ ਜਾਣ, ਸੋਫਟ ਹੋ ਜਾਣ, ਉਹਦੇ ਵਿੱਚ ਆਪਾਂ ਈਜ਼ੀਲੀ ਬਲੈਕ ਹੈਡਸ ਕੱਢ ਸਕੀਏ। ਤੇ ਮੇਰੇ ਫੇਸ 'ਤੇ ਨਾ 2-3 ਦਿਨਾਂ ਤੋਂ ਪਿੰਪਲਸ ਹੋ ਰਹੇ ਸੀ ਬਹੁਤ, ਫੇਸ ਨਾ ਥੋੜ੍ਹਾ ਡਲ ਹੋਇਆ ਪਿਆ ਸੀ ਮੈਨੂੰ ਕਿ ਚੱਲ ਆਪਾਂ ਨੈਚੁਰਲ ਫੇਸ਼ੀਅਲ ਕਰਵਾ ਲੈਂਦੇ ਹਾਂ ਔਰ ਥੋੜ੍ਹੀ ਜਿਹੀ ਸਟੀਮ ਲੈ ਕੇ ਫੇਸ ਜਿਹੜਾ ਕਲੀਨ ਕਰਵਾ ਲੈਂਦੇ ਹਾਂ। ਤੇ ਸਟੀਮ ਲੈਣ ਤੋਂ ਬਾਅਦ ਆਪਾਂ ਐਕਸਟਰੈਕਟਰ ਦੇ ਨਾਲ ਜਿੱਥੇ ਕਿਤੇ ਲੱਗਦਾ ਸੀ ਬਲੈਕ ਹੈਡਸ ਰਿਮੂਵ ਕੀਤੇ, ਜ਼ਿਆਦਾ ਤਾਂ ਨਹੀਂ ਹੈਗੇ ਸੀ ਬਟ ਕਿਤੇ ਕਿਤੇ ਸੀਗੇ ਤੇ ਆਪਾਂ ਉਹਦੇ ਨਾਲ ਰਿਮੂਵ ਕਰ ਲਏ। Then ਹੁਣ ਆਪਣਾ ਥਰਡ ਸਟੈਪ ਆ ਗਿਆ। ਥਰਡ ਸਟੈਪ ਦੇ ਵਿੱਚ ਆਪਾਂ ਯੂਜ਼ ਕਰਾਂਗੇ ਜੈਲ। ਜੈਲ ਆਪਾਂ ਕਰ ਸਕਦੇ ਹਾਂ ਯੂਜ਼, ਐਲੋਵੇਰਾ ਜੈਲ ਲਵਾਂਗੇ ਔਰ ਉਹਦੇ ਵਿੱਚ ਆਪਾਂ ਤਿੰਨੋਂ Juice ਮਿਕਸ ਕਰਕੇ ਆਪਾਂ ਜੈਲ ਦੀ ਮਸਾਜ ਕਰਾਂਗੇ। ਆਪਣਾ ਮੋਟਿਵ ਇਹ ਹੈ ਕਿ ਆਪਾਂ ਜਿਹੜੇ ਵੀ Juice ਲੈ ਰਹੇ ਹਾਂ, ਜਿਹੜੇ ਵੀ ਫਰੂਟ ਨੂੰ ਆਪਾਂ ਲਾਈਕ ਕਰਦੇ ਹਾਂ, ਸਕਿਨ ਦੇ ਅਕੋਰਡਿੰਗ ਆਪਾਂ ਜਿਹੜਾ ਫਰੂਟ ਯੂਜ਼ ਕਰਨਾ ਉਹਦਾ Juice ਆਪਾਂ ਪ੍ਰੋਡਕਟ ਦੇ ਵਿੱਚ ਯੂਜ਼ ਕਰਨਾ ਵਾ ਹਰੇਕ ਦੇ ਵਿੱਚ। ਤੇ ਹੁਣ ਆਪਾਂ ਜੈਲ ਲਈ ਹੈ, ਜੈਲ ਵੀ ਆਪਾਂ ਬਿਲਕੁਲ ਨੈਚੁਰਲ ਲੈ ਸਕਦੇ ਹਾਂ, ਐਲੋਵੇਰਾ ਜੈਲ। ਉਹਦੇ ਵਿੱਚ ਆਪਾਂ ਤਿੰਨੋਂ ਜਿਹੜੇ ਆ Juice ਉਹ ਐਡ ਕਰਕੇ ਉਹਨਾਂ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਫਿਰ ਆਪਾਂ ਫੇਸ 'ਤੇ ਅਪਲਾਈ ਕਰਾਂਗੇ। ਤੇ ਅਪਲਾਈ ਕਰਨ ਤੋਂ ਬਾਅਦ ਆਪਾਂ ਇਹਨਾਂ ਦੀ ਮਸਾਜ ਕਰਾਂਗੇ ਤੇ ਇਹਨੂੰ ਆਪਾਂ ਸਕਿਨ ਦੇ ਵਿੱਚ ਅਬਜ਼ਰਵ ਕਰਨਾ ਵਾ। ਕੋਈ ਪ੍ਰੋਬਲਮ ਨਹੀਂ ਕਿ ਆਪਾਂ ਇਹਨੂੰ ਵਾਸ਼ ਕਰਨਾ ਜਾਂ ਕਿੱਦਾਂ ਵੀ, ਵਾਸ਼ ਕਰਨ ਦੀ ਕੋਈ ਵੀ ਜ਼ਰੂਰਤ ਨਹੀਂ ਹੈ, ਵਾਈਪ ਆਫ ਕਰਨ ਦੀ ਫੇਸ ਕੋਈ ਲੋੜ ਨਹੀਂ ਹੈਗੀ। Then ਆਪਾਂ ਚੰਗੀ ਤਰ੍ਹਾਂ ਪ੍ਰੋਡਕਟ ਨੂੰ ਸਪਰੈਡ ਕਰਾਂਗੇ ਫੇਸ ਤੇ, ਤੇ ਆਪਾਂ ਇਹਦੀ ਮਸਾਜ ਲਵਾਂਗੇ। ਜੈਲ ਦੀ ਮਸਾਜ ਆਪਾਂ 5 ਤੋਂ 7 ਮਿੰਟ ਜਾਂ 10 ਮਿੰਟ ਤੱਕ ਲੈ ਸਕਦੇ ਹਾਂ, ਕੋਈ ਪ੍ਰੋਬਲਮ ਨਹੀਂ, ਜਿੱਥੇ ਤੱਕ ਆਪਣਾ ਦਿਲ ਕਰਦਾ ਆਪਾਂ ਇਹਦੀ ਮਸਾਜ ਕਰ ਸਕਦੇ ਹਾਂ। ਤੇ ਜਦੋਂ ਵੀ ਤੁਹਾਨੂੰ ਲੱਗਦਾ ਕਿ ਆਪਾਂ ਨੂੰ ਕਿ ਪ੍ਰੋਡਕਟ ਜਿਹੜਾ ਸਕਿਨ ਦੇ ਵਿੱਚ ਅਬਜ਼ਰਵ ਹੋ ਗਿਆ, ਤੇ ਆਪਾਂ ਜਿਹੜੇ Juice ਤਿਆਰ ਕੀਤੇ ਆ ਉਹਨਾਂ ਦਾ ਟੱਚ ਲੈ ਕੇ ਆਪਾਂ ਹੌਲੀ ਹੌਲੀ ਜਿਹੜੀ ਮਸਾਜ ਦੁਬਾਰਾ ਕਰ ਸਕਦੇ ਹਾਂ। ਤੇ ਇਹਦੇ ਨਾਲ ਵੀ ਕਲਾਇੰਟ ਬਹੁਤ ਰਿਲੈਕਸ ਹੁੰਦਾ। ਬਾਕੀ ਇਹ ਫੇਸ਼ੀਅਲ ਕਰਨ ਦਾ ਖੁਦ ਨੂੰ ਵੀ ਬਹੁਤ ਮਜ਼ਾ ਆਉਂਦਾ ਤੇ ਕਰਵਾਉਣ ਵਾਲੇ ਨੂੰ ਤਾਂ ਆਉਂਦਾ ਹੀ ਹੈ, ਕਿਉਂਕਿ ਆਪਾਂ ਨੂੰ ਟੈਨਸ਼ਨ ਫਰੀ ਹੁੰਦੀ ਹੈ ਕਿ Chemicalfree ਫੇਸ਼ੀਅਲ ਨੇ। ਹੁਣ ਆਪਾਂ ਕਰਾਂਗੇ ਫੇਰ ਤਿੰਨੋਂ ਹੀ Juice ਵਰਤਾਂਗੇ, ਮਤਲਬ ਟਮਾਟੋ ਦਾ, ਸਟ੍ਰਾਬੇਰੀ ਦਾ ਔਰ ਔਰੇਂਜ ਜਿਹੜਾ ਆਪਾਂ Juice ਲਿਆ ਹੋਇਆ, ਉਹਦੇ ਵਿੱਚ ਹੁਣ ਆਪਾਂ ਕਰੀਮ ਯੂਜ਼ ਕਰਨੀ ਆ। ਤੇ ਜਿਹੜੀ ਕਰੀਮ ਯੂਜ਼ ਕਰ ਰਹੇ ਹਾਂ, ਉਹ ਆਪਾਂ ਕਰ ਰਹੇ ਹਾਂ ਦੁੱਧ ਵਾਲੀ ਕਰੀਮ, ਜਿਹੜੀ ਆਪਣੀ ਦੁੱਧ ਦੇ ਉੱਪਰ ਕਰੀਮ ਆ ਜਾਂਦੀ ਆ, ਉਹਦੀ ਮਸਾਜ ਕਰਾਂਗੇ। ਬਹੁਤ ਹੀ ਨੈਚੁਰਲ ਪ੍ਰੋਡਕਟਸ ਦੇ ਨਾਲ ਜਿਹੜਾ ਆਪਾਂ ਫੇਸ਼ੀਅਲ ਕਰ ਰਹੇ ਹਾਂ, ਬਹੁਤ ਵਧੀਆ ਲੱਗਦਾ ਕਰਵਾ ਕੇ। ਇੱਕ ਵਾਰ ਤੁਸੀਂ ਘਰੇ ਟਰਾਈ ਕਰਕੇ ਦੇਖਿਓ, ਕੋਈ ਵੀ ਫਰੂਟ ਤੁਹਾਡੇ ਕੋਲ ਹੈਗਾ, ਤੁਹਾਨੂੰ ਖੁਦ ਨੂੰ ਫੀਲ ਹੋਏਗਾ ਕਿ ਬਹੁਤ ਵਧੀਆ ਫੇਸ਼ੀਅਲ ਹੋਇਆ। ਬਹੁਤ ਜਿਹੜੀ ਸਕਿਨ ਆਪਣੀ 2-4 ਦਿਨ ਤੱਕ ਇੰਨੀ ਸੌਫਟ ਰਹਿੰਦੀ ਆ, ਕਿਉਂਕਿ ਸਾਰੇ ਪ੍ਰੋਡਕਟ ਆਪਾਂ ਘਰ ਵਾਲੇ ਯੂਜ਼ ਕਰਦੇ ਆ। ਇਹਦੇ 'ਚ ਕੋਈ ਵੀ ਬਾਹਰਲਾ ਪ੍ਰੋਡਕਟ ਆਪਾਂ ਯੂਜ਼ ਨਹੀਂ ਕੀਤਾ। ਤੇ ਹੁਣ ਜਿਹੜੀ ਆਪਾਂ ਕਰੀਮ ਆ, ਕਾਫੀ ਜ਼ਿਆਦਾ ਮਤਲਬ ਪਤਾ ਆਪਾਂ ਨੂੰ ਥੰਧਿਆਈ ਵਾਲੀ ਹੁੰਦੀ ਹੈ, ਬਹੁਤ ਮੋਇਸਚਰ ਹੁੰਦਾ ਇਸ ਕਰੀਮ ਦੇ ਵਿੱਚ ਤੇ ਬਹੁਤ ਜ਼ਿਆਦਾ ਮੋਇਸਚਰ ਦਿੰਦੀ ਹੈ ਸਕਿਨ ਨੂੰ। ਹੁਣ ਆਪਾਂ ਤਿੰਨੋਂ Juice ਇਹਦੇ ਵਿੱਚ ਮਿਕਸ ਕਰਕੇ ਤੇ ਆਪਾਂ ਇਹਦੀ ਮਸਾਜ ਕਰਾਂਗੇ। ਤੇ ਮਸਾਜ ਕਰੀਮ ਦੀ ਆਪਾਂ 20 ਮਿੰਟ ਜਿਹੜੀ 20 ਮਿੰਟ ਜਿਹੜੀ ਆ ਮਸਾਜ ਉਹ ਦੇਣੀ ਆ ਫੇਸ ਨੂੰ, ਬੜੇ ਵਧੀਆ ਤਰੀਕੇ ਨਾਲ ਮਸਾਜ ਦੇਣੀ ਆ ਤੇ ਪੂਰੇ ਪ੍ਰੈਸ਼ਰ ਪੁਆਇੰਟਸ ਦੇ ਨਾਲ ਸਕਿਨ ਦੇ ਵਿੱਚ ਅਬਜ਼ਰਵ ਕਰਾਂਗੇ। ਬਹੁਤ ਵਧੀਆ ਰਿਜ਼ਲਟ ਆਉਂਦਾ, ਬਹੁਤ ਜ਼ਿਆਦਾ ਵਧੀਆ। ਜਿਨ੍ਹਾਂ ਦੀ ਸਕਿਨ ਸੈਂਸਿਟਿਵ ਆ, ਉਹਨਾਂ ਲਈ ਤਾਂ ਬਹੁਤ ਜ਼ਿਆਦਾ ਵਧੀਆ ਫੇਸ਼ੀਅਲ ਹੈ। ਬਟ ਫਰੂਟ ਤੁਸੀਂ ਦੇਖੋ ਤੁਹਾਨੂੰ ਕਿਹੜਾ ਵਧੀਆ ਲੱਗਦਾ ਜਾਂ ਸੀਜ਼ਨ ਦੇ ਅਕੋਰਡਿੰਗ ਜੋ ਵੀ ਫਰੂਟ ਆਪਾਂ ਉਹ ਯੂਜ਼ ਕਰਾਂਗੇ। ਟਮਾਟੋ ਦਾ Juice, ਜਿਵੇਂ ਟਮਾਟਰ ਦਾ ਆਪਾਂ ਯੂਜ਼ ਕਰ ਰਹੇ ਹਾਂ ਜਾਂ ਔਰੇਂਜ ਦਾ ਕਰ ਰਹੇ ਹਾਂ, ਉਹ ਜਿਵੇਂ ਹੁਣ ਬਹੁਤ ਜ਼ਿਆਦਾ ਸਰਦੀ ਸੀਗੀ, ਆਪਾਂ ਧੁੱਪੇ ਵੀ ਬੈਠਦੇ ਤਾਂ ਆਪਣੀ ਸਕਿਨ ਕਾਫੀ ਟੈਨ ਹੋ ਜਾਂਦੀ ਹੈ, ਤੇ ਆਪਾਂ ਟੈਨ ਰਿਮੂਵ ਕਰਨ ਵਾਸਤੇ ਆਪਾਂ ਟਮਾਟਰ ਦਾ Juice ਜਿਹੜਾ ਕੱਢ ਕੇ ਫੇਸ਼ੀਅਲ ਕਰ ਸਕਦੇ ਹਾਂ, ਬਹੁਤ ਵਧੀਆ ਰਿਜ਼ਲਟ ਮਿਲਦਾ। ਬਾਕੀ ਸਟ੍ਰਾਬੇਰੀ ਹੁਣ ਖਤਮ ਹੋਣ ਵਾਲੀ ਹੈ, ਤਾਂ ਹੁਣ ਆਪਾਂ ਸਟ੍ਰਾਬੇਰੀ ਦਾ ਜਿਹੜਾ ਫੇਸ਼ੀਅਲ ਕਰ ਸਕਦੇ ਹਾਂ। ਇਸ ਤੋਂ ਬਾਅਦ ਸਟ੍ਰਾਬੇਰੀ ਆਪਾਂ ਨੂੰ ਨਹੀਂ ਮਿਲਣੀ। ਸਟ੍ਰਾਬੇਰੀ ਵੀ ਬਹੁਤ ਵਧੀਆ ਰਿਜ਼ਲਟ ਦਿੰਦੀ ਹੈ, ਬਹੁਤ ਵਧੀਆ। ਤੇ ਜਿਹੜਾ ਔਰੇਂਜ ਆ, ਉਹਦੇ ਨਾਲ ਆਪਣੇ ਨੈਚੁਰਲ ਹੇਅਰ ਵੀ ਮਤਲਬ ਜਿਹੜੇ ਬਰਾਊਨ ਹੁੰਦੇ ਆ। ਤੇ ਇੱਕ ਮਤਲਬ ਵਿਟਾਮਿਨ ਸੀ ਤਾਂ ਆਪਾਂ ਖਾਂਦੇ ਹਾਂ ਜਦੋਂ, ਆਪਾਂ ਨੂੰ ਪਤਾ ਹੀ ਹੈ ਕਿ ਇਹਦੇ ਵਿੱਚ ਵਿਟਾਮਿਨ ਸੀ ਹੁੰਦਾ, ਬਟ ਜੇ ਆਪਾਂ ਫੇਸ 'ਤੇ ਵੀ ਲਗਾਉਂਦੇ ਹਾਂ ਤਾਂ ਬਹੁਤ ਵਧੀਆ ਰਿਜ਼ਲਟ ਇਹਦਾ ਆਪਾਂ ਨੂੰ ਮਿਲਦਾ। ਮੈਨੂੰ ਪਰਸਨਲੀ ਇਹ ਫੇਸ਼ੀਅਲ ਬਹੁਤ ਵਧੀਆ ਲੱਗਾ। ਪਹਿਲਾਂ ਵੀ ਸਾਡੇ ਕੋਲ ਦੋ ਕਲਾਇੰਟ ਆਏ ਸੀ ਜਿਨ੍ਹਾਂ ਨੇ ਕਰਵਾ ਕੇ ਬਹੁਤ ਜ਼ਿਆਦਾ ਖੁਸ਼ ਹੋਏ, ਤੇ ਉਸ ਤੋਂ ਬਾਅਦ ਹੁਣ ਅਸੀਂ ਬਹੁਤ ਕਲਾਇੰਟ ਨੂੰ ਇਹਨਾਂ ਬਾਰੇ ਦੱਸਦੇ ਵੀ ਆ ਜਿਹੜੇ ਕਰਵਾਉਣਾ ਚਾਹੁੰਦੇ ਆ ਕਿ ਬਹੁਤ ਵਧੀਆ ਫੇਸ਼ੀਅਲ ਆ। ਟਾਈਮ ਜ਼ਰੂਰ ਲੱਗਦਾ ਥੋੜ੍ਹਾ ਜਿਹਾ, ਬਟ ਐਂ ਆ ਕਿ ਕਰਵਾ ਕੇ ਬਹੁਤ ਮਜ਼ਾ ਆਏਗਾ। ਤੇ ਹੁਣ ਵਾਰੀ ਹੈਗੀ ਪੈਕ ਦੀ, ਤੇ ਪੈਕ ਲਈ ਆਪਾਂ ਯੂਜ਼ ਕਰ ਰਹੇ ਹਾਂ ਮੁਲਤਾਨੀ ਮਿੱਟੀ ਤੇ ਉਹਦੇ ਵਿੱਚ ਆਪਾਂ ਯੂਜ਼ ਕਰ ਲਿਆ ਕੌਫੀ ਪਾਊਡਰ।
ਤੇ ਜੇ ਤੁਸੀਂ ਇਹ ਨਹੀਂ ਯੂਜ਼ ਕਰਨਾ ਚਾਹੁੰਦੇ, ਤੁਸੀਂ ਇਹਦੀ ਜਗ੍ਹਾ ਵੇਸਣ ਤੇ ਹਲਦੀ ਨੂੰ ਮਿਕਸ ਕਰਕੇ ਇਹਦਾ ਪੈਕ ਬਣਾ ਸਕਦੇ ਹੋ। ਉਹੀ Juice ਜਿਹੜੇ ਆਪਾਂ ਬਣਾਏ ਆ, ਉਹ ਵਿੱਚ ਆਪਾਂ ਐਡ ਕਰਾਂਗੇ ਤੇ ਮਿਕਸ ਕਰਾਂਗੇ। ਅਗਰ ਤੁਸੀਂ ਮੁਲਤਾਨੀ ਮਿੱਟੀ ਨਹੀਂ ਪਾਉਣੀ, ਤੁਸੀਂ ਕੌਫੀ ਪਾ ਕੇ ਇਹਦੇ ਵਿੱਚ ਹਲਦੀ ਤੇ ਵੇਸਣ ਵੀ ਐਡ ਕਰ ਸਕਦੇ ਹੋ, ਉਹਦਾ ਵੀ ਰਿਜ਼ਲਟ ਬਹੁਤ ਵਧੀਆ ਆਏਗਾ। ਤੇ ਆਪਾਂ ਇਹਦੇ ਵਿੱਚ ਹੁਣ ਮੁਲਤਾਨੀ ਮਿੱਟੀ ਤੇ ਕੌਫੀ ਦਾ ਪਾਊਡਰ ਪਾਇਆ ਤੇ ਨਾਲ ਹੀ ਆਪਾਂ ਜਿਹੜੇ Juice ਬਣਾਏ ਹੋਏ ਆ ਮਿਕਸ ਕਰ ਲਏ ਤੇ ਆਪਣਾ ਪੈਕ ਜਿਹੜਾ ਰੈਡੀ ਹੋ ਗਿਆ। ਬਹੁਤ ਵਧੀਆ ਪੈਕ ਰੈਡੀ ਹੋਇਆ ਸੀਗਾ। ਤੇ ਇਸ ਤੋਂ ਬਾਅਦ ਆਪਾਂ ਇਹਨੂੰ ਫੇਸ ਤੇ ਅਪਲਾਈ ਕਰਾਂਗੇ। Then ਆਪਾਂ 10 ਮਿੰਟ ਲਈ, 10 ਮਿੰਟ ਲਈ ਇਹਨੂੰ ਛੱਡਾਂਗੇ ਤੇ ਫਿਰ ਆਪਾਂ ਇਹਨੂੰ ਵਾਈਪ ਆਫ ਕਰ ਦਾਂਗੇ। ਲਾਸਟ ਆਪਾਂ ਲਗਾਵਾਂਗੇ ਮਾਸਕ ਫੇਸ ਤੇ। ਤੇ ਹੁਣ ਮੇਰੇ ਫੇਸ ਤੇ ਜਿਹੜਾ ਵਾ ਪੈਕ ਉਹ ਅਪਲਾਈ ਕਰ ਦਿੱਤਾ ਤੇ ਆਪਾਂ ਇਹਨੂੰ ਸੁੱਕਣ ਦੇ ਲਈ ਛੱਡਣਾ 10 ਮਿੰਟ ਤੱਕ। ਇਹ ਈਜ਼ੀਲੀ ਜਿਹੜਾ ਸੁੱਕ ਜਾਂਦਾ ਵਾ ਤੇ ਉਸ ਤੋਂ ਬਾਅਦ ਆਪਾਂ ਜਿਹੜਾ ਫੇਸ ਉਹ ਕਲੀਨ ਕਰ ਦੇਣਾ। ਤੇ ਜਦੋਂ ਵੀ ਪੈਕ ਆਪਾਂ ਲਗਾਉਣੇ ਆ ਫੇਸ ਤੇ, ਉਦੋਂ ਹਮੇਸ਼ਾ ਅਪਵਰਡ ਡਾਇਰੈਕਸ਼ਨ 'ਚ ਲਾਉਣਾ, ਕਦੇ ਵੀ ਡਾਊਨਵਰਡ ਡਾਇਰੈਕਸ਼ਨ 'ਚ ਪੈਕ ਜਿਹੜਾ ਨਹੀਂ ਲਗਾਈਦਾ। ਤੇ ਤੁਸੀਂ ਵੀ ਦੱਸੋ ਕਿ ਤੁਹਾਨੂੰ ਇਹ ਫੇਸ਼ੀਅਲ ਕਿਵੇਂ ਲੱਗਿਆ, ਜੇ ਕੋਈ ਪਹਿਲਾਂ ਵੀ ਕਰਦਾ ਕਿ ਤੁਹਾਡਾ ਰਿਜ਼ਲਟ ਕਿਵੇਂ ਦਾ ਆਉਂਦਾ। ਮੈਨੂੰ ਸੱਚੀ ਇਹਦਾ ਰਿਜ਼ਲਟ ਬਹੁਤ ਵਧੀਆ ਲੱਗਾ ਤੇ ਸਾਰਿਆਂ ਦੇ ਕੰਮ ਦੇ ਲਈ ਕੰਮ ਵਾਲੀ ਚੀਜ਼ ਆਈ, ਮਤਲਬ ਵਧੀਆ ਵੀਡੀਓ ਇਸ ਕਰਕੇ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ, ਕਿਉਂਕਿ ਬਹੁਤ ਕੁੜੀਆਂ ਜਿਹੜੀਆਂ ਫੇਸ਼ੀਅਲ ਕਰਵਾਉਣ ਤੋਂ ਡਰਦੀਆਂ, ਬਟ ਜੇ ਆਪਾਂ ਸਕਿਨ ਦੀ ਕੇਅਰ ਨਹੀਂ ਕਰਦੇ ਤਾਂ ਆਪਣੀ ਸਕਿਨ ਡੀਹਾਈਡਰੇਟ ਹੋ ਜਾਂਦੀ ਹੈ, ਸਕਿਨ ਬਹੁਤ ਰੁੱਖੀ ਰੁੱਖੀ ਹੋ ਜਾਂਦੀ ਆ। ਅਗਰ ਮੇਕਅਪ ਵੀ ਕਰਦੇ ਹਾਂ ਤਾਂ ਉਹ ਸਟੇ ਨਹੀਂ ਕਰਦਾ। ਇਸ ਕਰਕੇ ਸਕਿਨ ਨੂੰ ਮੋਇਸਚਰ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਆ। ਜੇ ਤੁਸੀਂ ਬਾਹਰਲੇ ਫੇਸ਼ੀਅਲ ਨਹੀਂ ਯੂਜ਼ ਕਰਨਾ ਚਾਹੁੰਦੇ, ਤੁਸੀਂ ਨੈਚੁਰਲ ਫਰੂਟਸ ਦੇ ਜਿਹੜੇ ਆ ਫਲਾਂ ਦੇ ਫੇਸ਼ੀਅਲ ਦਾ Juice, ਫਰੂਟਸ ਦਾ Juice ਕੱਢ ਕੇ ਫੇਸ਼ੀਅਲ ਕਰਵਾ ਸਕਦੇ ਹੋ। Then ਵੈਸੇ ਤਾਂ ਆਪਾਂ ਖੀਰੇ ਦੀ ਸਲਾਈਸ ਰੱਖਦੇ ਹਾਂ, ਪਰ ਸਾਡੇ ਕੋਲ ਟਮਾਟਰ ਸੀਗਾ ਤੇ ਇਹ ਵੀ ਮਤਲਬ ਚਿਲਡ ਇਫੈਕਟ ਦਿੰਦਾ, ਬਾਕੀ ਡਾਰਕ ਸਰਕਲ ਲਈ ਬਹੁਤ ਵਧੀਆ। ਤੇ ਆਪਾਂ ਜਿਹੜੀ ਹੈ ਟਮਾਟਰ ਦੀ ਸਲਾਈਸ ਸੀ, ਟਮਾਟੋ ਸਲਾਈਸ ਆਈਸ ਤੇ ਰੱਖ ਲਈ, ਬਹੁਤ ਵਧੀਆ ਮਤਲਬ ਚਿਲਡ ਇਫੈਕਟ ਆ ਰਿਹਾ ਸੀਗਾ, ਠੰਡਾ ਠੰਡਾ ਲੱਗ ਰਿਹਾ ਸੀ। ਤੇ ਆਪਾਂ 10 ਮਿੰਟ ਤੱਕ ਵੇਟ ਕੀਤੀ ਤੇ ਆਪਣਾ ਜਿਹੜਾ ਪੈਕ ਉਹ ਸੁੱਕ ਰਿਹਾ ਸੀ ਤੇ ਫਿਰ ਉਸ ਤੋਂ ਬਾਅਦ ਆਪਾਂ ਕਲੀਨ ਕਰ ਦਿੱਤਾ। ਇੱਧਰ ਆਪਣੇ ਕਲਾਇੰਟ ਵੀ ਆ ਰਹੇ ਸੀ ਤੇ ਸਾਨੂੰ ਟਾਈਮ ਕਾਫੀ ਲੱਗ ਗਿਆ ਸੀ, ਫਿਰ ਅਸੀਂ ਜਲਦੀ ਜਲਦੀ ਪੈਕ ਰਿਮੂਵ ਕੀਤਾ। ਤੇ ਫਿਰ ਉਸ ਤੋਂ ਬਾਅਦ ਆਪਾਂ ਜਿਹੜਾ ਹੁਣ ਮਾਸਕ ਲਗਾਉਣਾ। ਜੇ ਮਾਸਕ ਤੁਸੀਂ ਨਹੀਂ ਲਗਾਉਣਾ ਚਾਹੁੰਦੇ ਤਾਂ ਅਵੋਇਡ ਵੀ ਕਰ ਸਕਦੇ ਹੋ, ਬਟ ਜੇ ਤੁਹਾਨੂੰ ਲੱਗਦਾ ਕਿ ਆਪਾਂ ਮਾਸਕ ਲਗਾਉਣਾ ਵਾ ਤਾਂ ਤੁਸੀਂ ਲਗਾ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਆ। ਤੇ ਫੇਸ ਨੂੰ ਚੰਗੀ ਤਰ੍ਹਾਂ ਹੁਣ ਕਲੀਨ ਕਰ ਲੈਣਾ ਪੈਕ ਲੱਗਣ ਤੋਂ ਬਾਅਦ ਬਹੁਤ ਹੀ ਵਧੀਆ ਤਰੀਕੇ ਨਾਲ, ਤੇ ਤੁਹਾਨੂੰ ਰਿਜ਼ਲਟ ਇਹਦਾ ਬਹੁਤ ਵਧੀਆ ਮਿਲਣ ਵਾਲਾ ਫੇਸ਼ੀਅਲ ਦਾ। Juice ਤੁਸੀਂ ਹੁਣ ਜਿਵੇਂ ਗਰਮੀ ਆ ਰਹੀ ਤਾਂ ਆਪਾਂ ਖੀਰੇ ਦਾ Juice ਕੱਢ ਕੇ ਉਹ ਵੀ ਯੂਜ਼ ਕਰ ਸਕਦੇ ਹਾਂ, ਉਹਦਾ ਰਿਜ਼ਲਟ ਬਹੁਤ ਵਧੀਆ ਮਿਲਦਾ। ਤੇ ਪਾਈਨਐਪਲ ਦਾ ਵੀ ਯੂਜ਼ ਕਰ ਸਕਦੇ ਹਾਂ, ਪਾਈਨਐਪਲ ਜਿਹੜੇ ਫਲੇਵਰ ਉਹ ਵੀ ਆਪਾਂ ਫੇਸ਼ੀਅਲ ਕਰਦੇ ਹਾਂ। ਗ੍ਰੇਪਸ ਦਾ ਵੀ ਯੂਜ਼ ਕਰ ਸਕਦੇ ਹਾਂ, ਬਟ ਜਿਹੜਾ ਖੀਰੇ ਦਾ ਬਹੁਤ ਵਧੀਆ ਆਪਾਂ ਨੂੰ ਰਿਜ਼ਲਟ ਉਹਦਾ ਵੀ ਮਿਲੇਗਾ। ਤੇ ਟਮਾਟਰ ਤਾਂ ਸਦਾ ਬਹਾਰ ਹੀ ਹੁੰਦੀ ਹੈ, ਸੀਜ਼ਨਲ ਨਹੀਂ ਹੈਗਾ, ਤੇ ਆਪਾਂ ਇਹਨੂੰ ਵੀ ਕਦੋਂ ਵੀ ਯੂਜ਼ ਕਰ ਸਕਦੇ ਹਾਂ। ਕੁਛ ਫਰੂਟ ਹੁੰਦੇ ਆ ਕਿ ਜਿਹੜੇ ਸੀਜ਼ਨਲ ਹੁੰਦੇ ਆ, ਆਪਾਂ ਨੂੰ ਨਹੀਂ ਮਿਲਦੇ, ਬਟ ਜਿਹੜੇ ਕੁਛ ਆ ਉਹ ਆਪਾਂ ਨੂੰ ਹਰ ਵੇਲੇ ਮਿਲਦੇ, ਤਾਂ ਆਪਾਂ ਉਹਨਾਂ ਦਾ ਕਦੋਂ ਵੀ Juice ਕੱਢ ਕੇ ਆਪਾਂ ਫੇਸ਼ੀਅਲ ਜਿਹੜਾ ਕਰਵਾ ਸਕਦੇ ਹਾਂ ਜਾਂ ਖੁਦ ਵੀ ਕਰ ਸਕਦੇ ਹਾਂ। ਤੇ then ਹੁਣ ਆਪਾਂ ਲਗਾਵਾਂਗੇ ਮਾਸਕ। ਤੇ ਮਾਸਕ ਲਈ ਆਪਾਂ ਤਿੰਨੋਂ ਜਿਹੜੇ ਫਰੂਟਸ ਆ ਉਹਨਾਂ ਦਾ Juice ਮਿਕਸ ਕਰਕੇ ਆਪਸ 'ਚ ਇੱਕ ਫੇਸ ਤੇ ਲੇਅਰ ਦੇਵਾਂਗੇ। ਤੇ ਉਸ ਤੋਂ ਬਾਅਦ ਆਪਣੇ ਕੋਲ ਇੱਕ ਸੀਟ ਮਾਸਕ ਪਿਆ ਸੀਗਾ, ਸ਼ੂਗਰ ਦਾ, ਤੇ ਆਪਾਂ ਸੀਟ ਮਾਸਕ ਯੂਜ਼ ਕਰਾਂਗੇ ਸ਼ੂਗਰ ਦਾ, ਤੇ ਉਸ ਨੂੰ ਆਪਾਂ 10 ਮਿੰਟ ਲਈ ਛੱਡਾਂਗੇ ਤੇ ਫਿਰ ਆਪਾਂ ਜਿਹੜਾ ਫੇਸ ਆਫ ਵਾਈਪ ਆਫ ਕਰ ਦਾਂਗੇ। ਤੇ ਹੁਣ ਇਹਦੇ ਨਾਲ ਆਪਣੀ ਵੀਡੀਓ ਦਾ ਹੋ ਰਿਹਾ ਐਂਡ। ਤੇ ਤੁਸੀਂ ਦੱਸਿਓ ਤੁਹਾਨੂੰ ਕਿਵੇਂ ਲੱਗੀ ਵੀਡੀਓ, ਫੇਸ਼ੀਅਲ ਕਿਵੇਂ ਲੱਗਿਆ। ਤੁਸੀਂ ਕਦੋਂ ਵੀ ਘਰੇ ਕਰ ਸਕਦੇ ਹੋ, ਕੋਈ ਵੀ ਕਰ ਸਕਦਾ, ਕਿਸੇ ਵੀ ਏਜ ਦੀ ਲਿਮਟ ਨਹੀਂ ਹੈਗੀ, ਕਿਉਂਕਿ ਇਹਦੇ ਵਿੱਚ ਕੋਈ ਵੀ ਬਾਹਰਲੀ ਚੀਜ਼ ਨਹੀਂ ਪਾਈ ਹੋਈ। ਜਿਵੇਂ ਅੱਜ ਕੱਲ੍ਹ ਹੁੰਦੇ ਨਾ ਕੁੜੀਆਂ ਹੁੰਦੀਆਂ 14-15 ਸਾਲਾਂ ਦੀਆਂ, ਉਹਨਾਂ ਦੇ ਫੇਸ 'ਤੇ ਕਾਫੀ ਟੈਨ ਹੋ ਜਾਂਦੀ ਆ ਅਤੇ ਉਹਨਾਂ ਦੀ ਮਦਰ ਨੂੰ ਕਾਫੀ ਟੈਨਸ਼ਨ ਹੁੰਦੀ ਹੈ ਕੀ ਕਰੀਏ। ਤੁਸੀਂ ਨੈਚੁਰਲ ਘਰੇ ਇਹ ਵਾਲਾ ਫੇਸ਼ੀਅਲ ਕਰ ਸਕਦੇ ਹੋ, ਅਗਰ ਨਹੀਂ ਕਰ ਸਕਦੇ ਤਾਂ ਸੈਲੂਨ 'ਚ ਵਿਜ਼ਿਟ ਕਰ ਸਕਦੇ ਹੋ, ਸੈਲੂਨ ਜਾ ਕੇ ਤੁਸੀਂ ਫੇਸ਼ੀਅਲ ਇਹ ਕਰਵਾ ਸਕਦੇ ਹੋ ਅਤੇ ਇਹਨਾਂ ਦਾ ਰਿਜ਼ਲਟ ਬਹੁਤ ਵਧੀਆ ਮਿਲਦਾ ਅਤੇ ਇਹਨਾਂ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ। ਬਟ ਜੇ ਤੁਸੀਂ ਇਹਨਾਂ ਦੀਆਂ ਸੈਟਿੰਗਸ ਲੈਂਦੇ ਰਹੋ ਘਰੇ ਹੀ ਜਾਂ ਸੈਲੂਨ 'ਚ, ਤਾਂ ਤੁਹਾਨੂੰ ਜਿਹੜਾ ਰਿਜ਼ਲਟ ਆ ਜ਼ਿਆਦਾ ਤੋਂ ਜ਼ਿਆਦਾ ਮਿਲੂਗਾ। ਅਤੇ ਹੁਣ ਆਪਾਂ ਲਗਾ ਦਿੱਤਾ ਸੀਟ ਮਾਸਕ। ਸੀਟ ਮਾਸਕ ਤੁਸੀਂ ਅਵੋਇਡ ਵੀ ਕਰ ਸਕਦੇ ਹੋ, ਇਹ ਕੋਈ ਕੰਪਲਸਰੀ ਨਹੀਂ ਹੈਗਾ, ਤੁਹਾਡੀ ਖੁਦ ਦੀ ਚੋਇਸ ਹੈ। ਜੇ ਤੁਹਾਨੂੰ ਲੱਗਦਾ ਕਿ ਅਸੀਂ ਲਗਾਉਣਾ ਚਾਹੁੰਦੇ ਹਾਂ ਤਾਂ ਤੁਸੀਂ ਲਗਾ ਸਕਦੇ ਹੋ, ਜੇ ਤੁਹਾਨੂੰ ਲੱਗਦਾ ਅਸੀਂ ਨਹੀਂ ਲਗਾਉਣਾ ਤਾਂ ਤੁਸੀਂ ਇਹਨੂੰ ਅਵੋਇਡ ਵੀ ਕਰ ਸਕਦੇ ਹੋ। ਇਸ ਤੋਂ ਬਾਅਦ ਹੁਣ ਆਪਾਂ ਇਹਨੂੰ 10 ਮਿੰਟ ਰੱਖਾਂਗੇ। 10 ਮਿੰਟ ਰੱਖਣ ਤੋਂ ਬਾਅਦ ਆਪਾਂ ਜਿਹੜਾ ਫੇਸ ਆ ਉਹ ਵਾਈਪ ਆਫ ਕਰ ਦਾਂਗੇ, ਆਪਾਂ ਕਲੀਨ ਕਰ ਦਾਂਗੇ ਤੇ ਫਿਰ ਆਪਾਂ ਫੇਸ 'ਤੇ ਮੋਇਸਚਰਾਈਜ਼ਰ ਲਗਾ ਲਾਂਗੇ। ਤੇ ਇਸ ਤੋਂ ਬਾਅਦ ਮੈਂ ਵੀਡੀਓ ਨਹੀਂ ਬਣਾ ਸਕੀ ਕਿਉਂਕਿ ਸਾਡੇ ਕਲਾਇੰਟ ਆ ਗਏ ਸੀ ਤੇ ਬਿਜ਼ੀ ਹੋ ਗਏ ਸੀ। ਫਟਾਫਟ ਰਿਮੂਵ ਕਰਨ ਤੋਂ ਬਾਅਦ ਆਪਾਂ ਉਹਨਾਂ ਦਾ ਕੰਮ ਕਰਨ ਲੱਗ ਪਏ ਸੀਗੇ, ਕਿਉਂਕਿ ਸਾਨੂੰ ਫੇਸ਼ੀਅਲ ਕਰਦਿਆਂ ਨੂੰ ਮੈਨੂੰ ਲੱਗਦਾ 2 ਘੰਟੇ ਲੱਗ ਗਏ ਸੀਗੇ, ਕਿਉਂਕਿ ਫੇਸ਼ੀਅਲ ਲੰਬਾ ਹੋ ਜਾਂਦਾ ਏ, ਬੜੇ ਧਿਆਨ ਨਾਲ ਕਰਨਾ ਪੈਂਦਾ। ਬਾਕੀ ਕਰਨ ਵੇਲੇ ਆਪਣਾ ਥੋੜ੍ਹਾ ਇੰਟਰਸਟ ਜ਼ਿਆਦਾ ਵੱਧ ਜਾਂਦਾ ਨੈਚੁਰਲ ਫਰੂਟਸ ਦਾ ਕਰਕੇ, ਆਪਾਂ ਨੂੰ ਪਹਿਲਾਂ Juice ਵਗੈਰਾ ਵੀ ਤਿਆਰ ਕਰਨਾ ਪੈਂਦਾ। ਤੇ ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। Thank you ਜੀ।